Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਦਾਲ। ਦਾਲ ਆਪਾਂ ਕਿਹੜੀ ਬਣਾਵਾਂਗੇ, ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਅੱਜ ਆਪਾਂ ਦਾਲ ਜਿਹੜੀ ਬਣਾਉਣੀ ਆ ਜੀ, ਉਹ ਹੈਗੀ ਹੈ ਜੀ ਮਸਰਾਂ ਦੀ ਦਾਲ। ਇਹ ਧੋਤੇ ਮਸਰ ਨੇ ਤੇ ਦਲੇ ਹੋਏ ਨੇ, ਇਹਨਾਂ ਨੂੰ ਆਪਾਂ ਬਣਾਵਾਂਗੇ। ਤੇ ਬਣਾਉਣ ਤੋਂ ਪਹਿਲਾਂ ਮੈਂ ਇਸ ਦਾਲ ਨੂੰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਸੀ ਤੇ ਦਾਲ ਆਪਣੀ ਪੂਰੀ ਜਿਹੜੀ ਭਿੱਜ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਹੱਥ ਨਾਲ ਟੁੱਟਣੀ ਸ਼ੁਰੂ ਹੋ ਗਈ ਆ। ਤੇ ਦਾਲ ਨੂੰ ਆਪਾਂ 3 ਤੋਂ 4 ਪਾਣੀ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ। ਉਨੀ ਦੇਰ ਧੋਤਾ ਜਿੰਨੀ ਦੇਰ ਦਾਲ ਦਾ ਜਿਹੜਾ ਪੂਰਾ ਸਟਾਰਚ ਨਹੀਂ ਨਿਕਲ ਗਿਆ। ਤੇ ਦਾਲ ਨੂੰ ਆਪਾਂ ਅੱਜ ਪਤੀਲੇ ਵਿੱਚ ਬਣਾਵਾਂਗੇ ਤੇ ਉਹ ਵੀ ਬਣਾਵਾਂਗੇ ਜੀ ਚੁੱਲ੍ਹੇ ਤੇ ਪੂਰੇ ਦੇਸੀ ਤਰੀਕੇ ਦੇ ਨਾਲ। ਤੇ ਸ਼ੁਰੂ ਕਰਦੇ ਹਾਂ ਜੀ ਦਾਲ ਨੂੰ ਬਣਾਉਣਾ। ਇੱਕ ਕੌਲੀ ਆਪਾਂ ਦਾਲ ਦੀ ਲਈ ਸੀ ਤੇ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ 4 ਕੌਲੀਆਂ ਆਪਾਂ ਪਾਣੀ ਦੀਆਂ ਪਾਵਾਂਗੇ। ਲੋੜ ਮੁਤਾਬਕ ਬਾਅਦ ਚ ਜੇ ਸਾਨੂੰ ਹੋਰ ਲੋੜ ਹੋਏਗੀ ਤੇ ਆਪਾਂ ਬਾਅਦ ਚ ਪਾਵਾਂਗੇ ਪਾਣੀ। ਪਹਿਲਾਂ ਆਪਾਂ 4 ਕੌਲੀਆਂ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਨਾਲ ਹੀ ਹੁਣ ਆਪਾਂ ਪਾ ਦਾਂਗੇ ਜੀ ਦਾਲ। ਨਾਲ ਹੀ ਹੁਣ ਪਾ ਦਾਂਗੇ ਜੀ ਸਵਾਦ ਅਨੁਸਾਰ ਲੂਣ। ਇੱਕ ਚਮਚ ਤੋਂ ਥੋੜਾ ਜਿਹਾ ਮੈਂ ਜ਼ਿਆਦਾ ਪਾਇਆ ਤੇ ਅੱਧੇ ਚਮਚ ਤੋਂ ਥੋੜਾ ਜਿਹਾ ਜ਼ਿਆਦਾ ਆਪਾਂ ਹਲਦੀ ਦਾ ਪਾ ਦਾਂਗੇ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਦਾਲ ਦੇ ਵਿੱਚ ਮਿਕਸ। ਇੱਕ ਰੇਝਾ ਆਪਾਂ ਦਾਲ ਨੂੰ ਲਵਾ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਬਾਕੀ ਦੇ ਮਸਾਲੇ ਪਾਵਾਂਗੇ। ਮਸਾਲਾ ਤੇ ਮਸਾਲੇ ਦੇ ਵਿੱਚ ਲਿਆ ਆਪਾਂ ਲਸਣ ਇੱਕ ਗੰਢੀ ਕੱਟ ਲਈ ਹੈ ਤੇ 4-5 ਲਈਆਂ ਆਪਾਂ ਹਰੀਆਂ ਮਿਰਚਾਂ, 2 ਮੀਡੀਅਮ ਸਾਈਜ਼ ਦੇ ਪਿਆਜ਼ ਆਪਾਂ ਬਰੀਕ ਬਰੀਕ ਕੱਟ ਲਏ ਨੇ ਤੇ 2 ਹੀ ਲਏ ਨੇ ਆਪਾਂ ਇੱਥੇ ਟਮਾਟਰ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਵਿੱਚ ਰਿੱਝਦੀ ਦਾਲ ਦੇ ਵਿੱਚ ਹੁਣ ਪਾ ਦਾਂਗੇ। ਤੁਸੀਂ ਇੱਕ ਵਾਰੀ ਇਸ ਮੇਰੇ ਤਰੀਕੇ ਨਾਲ, ਦੇਸੀ ਤਰੀਕੇ ਨਾਲ ਮਸਰਾਂ ਦੀ ਦਾਲ ਨੂੰ ਬਣਾ ਕੇ ਦੇਖਿਓ, ਦਾਲ ਬਹੁਤ ਸਵਾਦ ਬਣਦੀ ਆ। ਤੇ ਇਹਨਾਂ ਟਮਾਟਰਾਂ ਦੇ ਆਪਾਂ 2-2 ਪੀਸ ਕਰ ਲਏ ਨੇ। ਤੇ ਇਹਨੂੰ ਹੁਣ ਆਪਾਂ ਮਸਾਲਿਆਂ ਨੂੰ ਸਾਰਿਆਂ ਨੂੰ ਆਪਾਂ ਵਿੱਚ ਹਿਲਾ ਦਿੰਦੇ ਹਾਂ ਚੰਗੀ ਤਰ੍ਹਾਂ ਦਾਲ 'ਚ। ਦਾਲ ਰਿੱਝਣੀ ਸਟਾਰਟ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਥੇ ਰਿੱਝਦੀ ਦਾਲ ਦੇ ਵਿੱਚ ਇੱਥੇ ਲਏ ਨੇ ਮੈਂ 2 ਚਮਚ ਲਿਆ ਕੱਚਾ ਤੇਲ ਤੇ ਦਾਲ ਦੇ ਵਿੱਚ ਆਪਾਂ ਪਾ ਦਾਂਗੇ। ਕੱਚਾ ਤੇਲ ਪਾਉਣ ਦੇ ਨਾਲ ਇਹ ਵੀ ਦਾਲ ਜਿਹੜੀ ਆ ਉਬਲਦੀ ਨਹੀਂ ਹੈਗੀ, ਰਿੱਝਦੀ ਰਹਿੰਦੀ ਹੈ। ਤੇ ਸੇਕ ਆਪਾਂ ਹੁਣ ਇੱਥੇ ਬਿਲਕੁਲ ਘੱਟ ਰੱਖਾਂਗੇ, ਘੱਟ ਸੇਕ ਦੇ ਉੱਤੇ ਆਪਾਂ ਦਾਲ ਨੂੰ ਰਿੰਨਾਂਗੇ। ਤੇ ਇਹਨੂੰ ਤੇਲ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਦਾਲ ਦੇ ਵਿੱਚ।
ਤੇ ਦਾਲ ਨੂੰ ਹੁਣ ਆਪਾਂ ਰਿੰਨਦੇ ਹਾਂ ਬਿਲਕੁਲ ਘੱਟ ਸੇਕ ਦਿੱਤੇ। ਦਾਲ ਨੂੰ ਆਪਾਂ ਕਰ ਲੈਂਦੇ ਹਾਂ ਜੀ ਇੱਕ ਵਾਰੀ ਚੈੱਕ, ਤੇ ਤੁਸੀਂ ਦੇਖ ਸਕਦੇ ਹੋ ਦਾਲ ਰਿੱਝਣ ਦੀ ਆ ਪੂਰੀ। ਤੇ ਦਾਲ ਨੂੰ 15 ਮਿੰਟ ਹੋ ਗਏ ਨੇ ਰਿੰਨਦੇ। ਆ ਦੇਖੋ, ਦਾਲ ਜਿਹੜੀ ਆ ਘੁਲਣੀ ਸਟਾਰਟ ਹੋ ਗਈ ਆ। ਤੇ ਜਿਹੜੇ ਆਪਣੇ ਟਮਾਟਰ ਨੇ, ਇਹ ਵੀ ਹੋ ਗਏ ਨੇ ਸੌਫਟ। ਤੇ ਹੁਣ ਇੱਥੇ ਆਪਾਂ ਟਮਾਟਰਾਂ ਦੇ ਉਤਾਰ ਦਿੰਨੇ ਆ ਜੀ ਛਿਲਕੇ। ਤੇ ਟਮਾਟਰਾਂ ਨੂੰ ਆਪਾਂ ਕੜਛੀ ਦੇ ਵਿੱਚ ਰੱਖ ਕੇ ਤੇ ਇਸੇ ਤਰ੍ਹਾਂ ਹੀ ਇਹਦਾ ਛਿੱਕੜਾ ਜਿਹੜਾ ਚਿਮਟੇ ਨਾਲ ਉਤਾਰ ਦਾਂਗੇ। ਆ ਦੇਖੋ, ਪੂਰੇ ਸੌਫਟ ਹੋ ਗਏ ਨੇ। ਸਾਰੇ ਟਮਾਟਰਾਂ ਦੇ ਛਿੱਕੜ ਆਪਾਂ ਇਸੇ ਤਰ੍ਹਾਂ ਹੀ ਉਤਾਰ ਦਾਂਗੇ। ਦਾਲ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਦਾਲ ਆਪਣੀ ਘੁਲ ਕੇ ਤਿਆਰ ਹੋ ਗਈ ਹੈ ਬਿਲਕੁਲ। ਤੇ ਹੁਣ ਆਪਾਂ ਇਹਨੂੰ ਉਤਾਰਦੇ ਹਾਂ ਜੀ ਤੇ ਲਾਉਂਦੇ ਹਾਂ ਦਾਲ ਨੂੰ ਛੋਟਾ ਜਿਹਾ ਤੜਕਾ। ਤੜਕਾ ਲਾਉਣ ਵਾਸਤੇ ਮੈਂ ਇੱਥੇ ਲਿਆ ਜੀ ਸਰੋਂ ਦਾ ਤੇਲ, ਤੇ ਇਹਨੂੰ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰ ਲੈਂਦੇ ਹਾਂ। ਤੇਲ ਆਪਣਾ ਹੋ ਗਿਆ ਗਰਮ, ਤੇ ਤੜਕਾ ਲਾਉਣ ਵਾਸਤੇ ਮੈਂ ਇੱਥੇ ਲਈਆਂ ਨੇ ਸੁੱਕੀਆਂ 2 ਲਾਲ ਮਿਰਚਾਂ, ਤੇ ਨਾਲ ਹੀ ਇੱਥੇ ਆਪਾਂ ਲਿਆ ਜੀ 1 ਚਮਚ ਸਾਬਤ ਧਨੀਆ, ਇਹਨੂੰ ਵੀ ਪਾ ਦਾਂਗੇ। ਤੇ 1 ਚਮਚ ਪਾਵਾਂਗੇ ਆਪਾਂ ਜੀਰੇ ਦਾ। ਧਨੀਏ ਜੀਰੇ ਦਾ ਟੇਸਟ ਆ ਜਿਹੜਾ ਇਹ ਬਹੁਤ ਵਧੀਆ। ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਇੱਥੇ 1 ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ, ਇਹ ਕਲਰ ਦੇਣ ਵਾਸਤੇ। ਤੇ ਹੁਣ ਆਪਾਂ ਲਾ ਦਿੰਦੇ ਹਾਂ ਤੜਕਾ। ਤੇ ਲਓ ਜੀ, ਆਪਣਾ ਦਾਲ ਨੂੰ ਲੱਗ ਗਿਆ ਤੜਕਾ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਤੜਕਾ ਲੱਗਾ ਤੇ ਦਾਲ ਬਹੁਤ ਹੀ ਵਧੀਆ ਬਣੀ ਹੈ। ਲਓ ਜੀ, ਤੜਕਾ ਆਪਣਾ ਦਾਲ ਨੂੰ ਲੱਗ ਚੁੱਕਿਆ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਦਾਲ ਬਣੀ ਹੈ। ਤੇ ਤੁਸੀਂ ਇੱਥੇ ਪਤਲੀ ਸੰਘਣੀ ਜਿੰਨੀ ਵੀ ਰੱਖਣੀ ਹੈ, ਤੁਸੀਂ ਆਪਣੀ ਮਰਜ਼ੀ ਮੁਤਾਬਕ ਰੱਖ ਸਕਦੇ ਹੋ। ਤੇ ਆਪਾਂ ਜਿਹੜੇ ਟਮਾਟਰ ਪਾਏ ਸੀ ਉਹ ਹੋ ਗਏ ਨੇ ਚੰਗੀ ਤਰੀਕੇ ਨਾਲ ਸੌਫਟ, ਤੇ ਇਹਨਾਂ ਨੂੰ ਆਪਾਂ ਚਿਮਚੇ ਨਾਲ ਹੀ ਫੇਰਾਂਗੇ। ਆ ਦੇਖੋ, ਬਹੁਤ ਵਧੀਆ ਫਿਸ ਗਏ ਨੇ ਸਾਰੇ ਟਮਾਟਰ ਜਿਹੜੇ ਨੇ ਪਾਏ ਸੀ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫੇਹ ਦਿੰਦੇ ਹਾਂ।
ਤੇ ਜੇ ਤੁਹਾਡੇ ਕੋਲ ਹਰਾ ਧਨੀਆ ਹੈ ਤਾਂ ਤੁਸੀਂ ਹਰਾ ਧਨੀਆ ਵੀ ਪਾ ਲਿਓ। ਆਪਣੇ ਕੋਲ ਹਰਾ ਧਨੀਆ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਕਿ ਗਰਮੀਆਂ ਵਿੱਚ ਹਰਾ ਧਨੀਆ ਜਿਹੜਾ ਘੱਟ ਹੀ ਮਿਲਦਾ। ਤੇ ਲਓ ਜੀ, ਦਾਲ ਆਪਣੀ ਬਣ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਦਾਲ ਬਣੀ ਆ। ਤੇ ਤੁਸੀਂ ਇਹ ਜਿਹੜੀਆਂ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ, ਪਰ ਜਿਹੜੀਆਂ ਸਬੂਤੀਆਂ ਮਿਰਚਾਂ ਪਾਈ ਦੀਆਂ ਨੇ ਆਪਾਂ, ਇਹਦਾ ਟੇਸਟ ਆ ਜਿਹੜਾ ਦਾਲ ਦੇ ਵਿੱਚ ਬਹੁਤ ਵਧੀਆ ਹੁੰਦਾ। ਤੇ ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ, ਬਿਲਕੁਲ ਦੇਸੀ ਤਰੀਕੇ ਨਾਲ ਬਣਾ ਕੇ ਦੇਖਿਓ, ਸਾਰੇ ਮਸਾਲੇ ਇਕੱਠੇ ਪਾ ਕੇ, ਤੇ ਦਾਲ ਬਹੁਤ ਸਵਾਦ ਬਣਦੀ ਹੈ। ਸਾਬਤ ਜੀਰੇ ਦਾ ਤੇ ਸਾਬਤ ਧਨੀਏ ਦਾ ਤੜਕਾ ਤੁਸੀਂ ਲਾਇਓ, ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਰੋਟੀ ਨਾਲ ਖਾਓ, ਨਾਲ ਤੇ ਖਾਓ ਸਾਦੀ ਨਾਲ, ਤੇ ਦਾਲ ਖਾਣ ਵਿੱਚ ਬਹੁਤ ਸਵਾਦ ਲੱਗਦੀ ਆ। ਬਿਨਾਂ ਭੁੱਖ ਤੋਂ ਹੀ ਤੁਸੀਂ ਦੋ ਰੋਟੀਆਂ ਵੱਧ ਹੀ ਖਾ ਜਾਓਗੇ, ਇੰਨੀ ਦਾਲ ਇਹ ਟੇਸਟ ਬਣਦੀ ਆ। ਸਾਬਤ ਜਿਹੜੇ ਮਸਰ ਹੁੰਦੇ ਆ ਧੋਤੇ, ਉਹਨਾਂ ਦੇ ਦਲੇ ਮਸਰਾਂ ਦੀ। ਜੀ, ਆਪਣੇ ਧੋਤੇ ਮਸਰਾਂ ਦੀ ਦਾਲ ਬਿਲਕੁਲ ਬਣ ਕੇ ਹੋ ਗਈ ਜੇ ਤਿਆਰ। ਬਿਲਕੁਲ ਸਿੰਪਲ ਤੇ ਸਾਦੇ ਦੇਸੀ ਤਰੀਕੇ ਨਾਲ ਆਪਾਂ ਅੱਜ ਦੀ ਜਿਹੜੀ ਰੈਸਪੀ ਨੂੰ ਬਣਾਇਆ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।